ਵੈਖਰੂ ਜੀ ਦਾ ਖਾਲਸਾ ਵੈਖਰੂ ਜੀ ਕੀ ਫਤਿਹ ਮੈਂ ਗੁਰਦੇਵ ਸਿੰਘ ਪ੍ਰੈਸ ਕੱਤਰ ਬਲਾਗ ਬਣਾਉਗਾ ਅਸੀਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਅੱਜ ਖਲੋਰੀ ਬਾਟਰ ਦੇ ਪਿਛਲੇ ਸਾਡੀਆਂ ਬਹੁਤ ਖਬਰਾਂ ਚੱਲ ਰਹੀਆਂ ਤੇ ਅੱਜ ਅਸੀਂ 15 ਮਾਰਚ ਹੋ ਚੁੱਕੀ ਹੈ ਜਾਨਾ ਵੀ ਕੱਲ ਅਸੀਂ 14 ਮਾਰਚ ਨੂੰ ਖਨੌਰੀ ਬਾਰਡਰ ਤੇ ਪਹੁੰਚਾ ਹੋਇਆ ਅੱਜ ਮੈਂ ਤੁਹਾਨੂੰ ਤਾਰਾ ਮਾਹੌਲ ਵਿਖਾਉਣ ਲਿਆ ਵੀ ਕਿਉਂਕਿ ਰਾਤ ਦੀ بارش ਬਹੁਤ ਹੀ ਹੰਦਰੀ ਕੱਲ 6 ਵਜੇ ਤੋਂ بارش ਸ਼ੁਰੂ ਹੋ ਗਈ ਸੀ ਤੇ ਸਾਰੀ ਰਾਤ ਹੀ بارش ਹੁੰਦੀ ਰਹੀ ਹੈ ਤੇ ਆਪਣੇ ਕਿਸਾਨ ਮੋਰਚਿਆਂ ਦੇ ਵਿੱਚ ਡਟੇ ਖੜੇ ਐ ਇਸ ਟਾਈਮ ਇਹ ਆਪਣੇ ਰਹਿਣ ਬਸੇਰੇ ਬਣੇ ਹੋਏ ਖਨੌਰੀ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜੇ ਲਾ ਗੁਰੂ ਦੇ ਲਾਲੀਆਂ ਫੌਜਾਂ ਕਿਸਾਨ ਸੰਘਰਸ਼ ਕਮੇਟੀਆਂ ਸਾਰੀਆਂ ਜਿਹੜੇ ਬੰਦੀਆਂ ਇੱਥੇ ਡਟੀਆਂ ਖੜੀਆਂ ਐ ਤੇ ਜਿਹੜਾ ਮੈਂ ਤੁਹਾਨੂੰ ਤਾਰਾ ਮਾਹੌਲ ਬਖਾਉਣ ਲੈਠਾ ਅੱਜ ਦਾ ਤੇ ਹੁਣ ਮੈਂ ਤੁਹਾਨੂੰ ਲੈ ਚੱਲਦਾ ਹਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇੰਦਰ ਸਿੰਘ ਇੰਦਰਜੀਤ ਸਿੰਘ ਕੋਟ ਬੁੱਢਾ ਤੇ ਸਾਡੇ ਇਸ ਟਾਈਮ ਬਾਬਾ ਪਰਗਣ ਸਿੰਘ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ ਜੋ ਗੁਰੂ ਕਾ ਲੰਗਰ ਸਿੰਭੂ ਬਾਡਰ ਤੇ ਮੈਨੂੰ ਇੱਕ ਸਾਲ ਸੇਵਾ ਕੀਤੀ ਤੇ ਲਗਾਤਾਰ ਇੱਥੇ ਵੀ ਖਨੌਰੀ ਬਾਡਰ ਤੇ ਵੀ ਸੇਵਾ ਕਰ ਰਹੇ ਹੁਣ ਮੈਂ ਤੁਹਾਨੂੰ ਜਿਹੜੀਆਂ ਲੰਗਰ ਦੀ ਦਿਸ਼ਾ ਵਿਖਾਉਣ ਲੱਗਾ ਅੱਜ ਤਾੜਾ ਮਾਹੌਲ 15 ਤਰੀਕ ਦਾ ਅੱਜ ਮੈਂ 15 ਤਰੀਕ ਦਾ ਤੁਹਾਨੂੰ ਤਾੜਾ ਮਾਹੌਲ ਵਿਖਾਉਣ ਲੱਟਾ ਹਾਂ ਤੇ ਬਾਬਾ ਦਰਸ਼ਨ ਸਿੰਘ ਦੀ ਗੁਰੂ ਘਰ ਲੰਗਰ ਤੇ 24 ਘੰਟੇ ਇੱਥੇ ਗੁਰੂ ਘਰ ਲੰਗਰ ਚੱਲ ਰਿਹਾ ਹੈ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਡੇ ਵੱਲੋਂ ਤੇ ਕੁਝ ਬਾਰਸ ਹੋਣ ਕਰਕੇ ਕੱਲ ਦੀ ਬਾਰਿਸ਼ ਵੀ ਸਾਰੀ ਰਾਤ ਹੀ ਬਾਰਿਸ਼ ਹੋਣ ਦੀ ਫਿਰ ਵੀ ਆਪਣੇ ਜਿਹੜੇ ਕਿਸਾਨ ਮੋਰਚਿਆਂ ਦੇ ਵਿੱਚ ਡਟੇ ਖੜੇ ਅਸੀਂ ਆਰ ਟਾਈਮ ਜਗਜੀਤ ਸਿੰਘ ਸੂਬਾ ਅਗੂ ਨਾਲ ਗੱਲਬਾਤ ਕਰਨ ਲੱਗੇ ਹਾਂ ਮੰਡ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਐਂ ਧੰਨਵਾਦੀ ਆ ਸਾਡੇ ਗੁਰਦੇਵ ਸਿੰਘ ਦੇ ਜੋ ਪ੍ਰੈਸ ਕਟਰ ਪਿਛਲੇ ਅੰਦੋਲਨ ਦੇ ਵਿੱਚ ਵੀ 13 ਮਹੀਨੇ ਨੇ ਬਹੁਤ ਹਿੱਸਾ ਪਾਇਆ ਤੇ ਇਹਨੇ ਜਿੰਨੀ ਵੀ ਇਥੋਂ ਦੀਆਂ ਲਾਈਵ ਤਸਵੀਰਾਂ ਜਾਂ ਵੀਡੀਓ ਬਣਾ ਕੇ ਪਿਛਲੇ ਵਾਰੀ ਪਾਈਆਂ ਹੁੰਦੀਆਂ ਵੀ ਲੋਕਾਂ ਨੂੰ ਮੋਟੀਵੇਸ਼ਨ ਕਰਦਾ ਕਿ ਆਓ ਆਪਣੇ ਹੱਕਾਂ ਵਾਸਤੇ ਲੜਾਈ ਲੜੋ ਆਪਣੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ ਲੋਕ ਤਾਂ ਜਿਹੜੇ ਦੱਸਣ ਵਾਲੇ ਲੋਕ ਆ ਇਹਨਾਂ ਦਾ ਬੜਾ ਸੰਯੋਗ ਹੁੰਦਾ ਉਦੋਂ ਬਾਅਦ ਧੰਨਵਾਦੀ ਆਂ ਅਸੀਂ ਕੋਟ ਬੁੱਢਾ ਲੰਗਰ ਦੇ ਮੇਰਾ ਗੁਰੂ ਰਾਮਦਾਸ ਦਾ ਇਥੇ ਚੱਲਦਾ ਜਿਹਦੇ ਪਰੌਂਠੇ ਪੱਕਦੇ ਆ ਸਵੇਰ ਦੇ ਟਾਈਮ ਨਾਲ ਚਾਹਾਂ ਨਾਲ ਦਹੀਂ ਸੰਗਤਾਂ ਛਕਦੀਆਂ ਸੋ ਮੈਂ ਬੇਨਤੀ ਕਰਦਾ ਕਿ ਤਗਰੇ ਹੋ ਕੇ ਇਸ ਅੰਦੋਲਨ ਨੂੰ ਕਾਮਯਾਬ ਬਣਾਈਏ ਹੁਣ ਬਹੁਤ ਹੀ ਸਮਾਂ ਨੇੜੇ ਆ ਗਿਆ ਜਿਹੜੀਆਂ ਆਪਣੀਆਂ ਮੰਗਾਂ ਸਰਕਾਰ ਜਲਦੀ ਹੀ ਮੰਨ ਲਈ ਆ ਤੇ ਆਪਾਂ ਵਾਅਦੋ ਵਾਦੇ ਤੇ ਹਿੱਸਾ ਪਾਈਏ ਜੀ ਹੁਣ ਤੁਹਾਡੇ ਨਾਲ ਗੱਲਬਾਤ ਕਰਨਗੇ ਜਗਰਾਤ ਸਿੰਘ ਜੀ ਸਾਡੇ ਪਟਿਆਲਾ ਜ਼ਿਲ੍ਹਾ ਪ੍ਰਧਾਨ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਤੋਂ ਅਸੀਂ ਉਹਨਾਂ ਨਾਲ ਜੁੜ ਚੁੱਕੇ ਆ ਹਾਂਜੀ ਪ੍ਰਧਾਨ ਜੀ ਵੈਗੁਰੂ ਜੀ ਕੀ ਖਾਲਸਾ ਵੈਗੁਰੂ ਜੀ ਕੀ ਫਤਿਹ ਜੀ ਇਹ ਤੁਸੀਂ ਸੁਣ ਹੀ ਲਿਆ ਸਾਡੇ ਪੱਤਰਕਾਰ ਸਾਹਿਬ ਜਿਨ੍ਹਾਂ ਨੇ ਮੀਂਹ ਕਣੀ ਦੇ ਵਿੱਚ ਇਨੀ ਸੇਵਾ ਨਿਭਾਰੇ ਨੇ ਇੱਥੇ ਤੇ ਇਹ ਵੇਖ ਲੋ ਜੀ ਮੀਂਹ ਕਣੀ ਦਾ ਕਿੱਦਾਂ ਅੱਜ ਚਖੜ ਕੱਲ ਦਾ ਰਾਤ ਦਾ ਚੱਲਣ ਡਿਆ ਤੇ ਧੰਨ ਨੇ ਬਾਬਾ ਪ੍ਰਗਟ ਸਿੰਘ ਪ੍ਰੰਗਣੀ ਮੰਡ ਸਾਹਿਬ ਜਿਹੜੇ ਸਵੇਰੇ 5 ਵਜੇ ਉੱਠ ਕੇ ਤਿਆਰ ਆਰੰਭ ਦਿੰਦੇ ਨੇ ਕਿ 7 ਵਜੇ ਪ੍ਰਸ਼ਾਦਾ ਸ਼ੁਰੂ ਹੋ ਕੇ ਤੇ 8 ਵਜੇ ਤੱਕ ਜਿਹੜਾ ਲੰਗਰ ਹੈ ਉਹ ਚਾਲੂ ਕਰਾ ਦਿੰਦੇ ਨੇ ਤੇ ਹੋਰ ਬਜ਼ੁਰਗ ਸਾਡੇ ਬਾਪੂ ਜੀ ਇੱਧਰ ਆਪਣਾ ਰਾਣਾ ਜੀ ਜਿਹੜੇ ਝੋਕੇ ਦੀ ਸੇਵਾ ਕਰ ਰਹੇ ਹਨ ਸਾਰੇ ਸਿੰਘ ਜਥੇਬੰਦੀ ਦੇ ਜਿਹੜਾ ਹਰੂ ਨੇ ਜਿੰਨੇ ਹੈਗੇ ਸੋ ਕੁਝ ਤਿਆਰੀਆਂ ਪਿੱਛੇ 29 ਵਾਲੀ ਵਰਸੀ ਕਰਕੇ ਉੱਥੇ ਆਪਣੇ ਸ਼ਹੀਦ ਜਿਹੜੇ ਅੰਗਰੇਜ਼ ਸਿੰਘ ਜੀ ਉਹਨਾਂ ਦੀ 29 ਨੂੰ ਵਰਸੀ ਆ ਉਹਦੇ ਕਰਕੇ ਮੀਟਿੰਗਾਂ ਵੀ ਚੱਲ ਰਹੀਆਂ ਨੇ ਪਿੰਡੋਂ ਪਿੰਡੀ ਤੇ ਇੱਥੇ ਜਿਹੜੀ ਲੰਗਰ ਦੀ ਸੇਵਾ ਹੈ ਜਥੇ ਵਾਰੋ ਵਾਰੀ ਆਏ ਜਾ ਰਹੇ ਨੇ ਜਿਵੇਂ ਜਿਹੜੇ ਜਥੇ ਨੂੰ ਹੁਕਮ ਹੁੰਦਾ ਉਹ ਲੰਗਰ ਪਹੁੰਚ ਜਾਂਦਾ ਤੇ ਸੋ ਇਦਾਂ ਕਰਕੇ ਸਾਰਾ ਜਿਹੜਾ ਮੋਰਚਾ ਹੈਗਾ ਉਹ ਚੜ੍ਹਦੀ ਕਲਾ 'ਚ ਚੱਲ ਰਿਹਾ ਜੀ ਠੀਕ ਹੈ ਪਤ ਜੀ ਡਟੇ ਕੋਈ ਕਿਉਂ ਕਿ ਕਿਸਾਨਾਂ ਨੂੰ ਜਿਹੜਾ ਆਹ ਟਾਈਮ ਇਹ ਬਜ਼ੁਰਗਾਂ ਦਾ ਦਮੰਦੇ ਤੇ ਬੈਹੰਦਾ ਇਹ ਜਿਹੜੀ ਸਰਕਾਰ ਸਾਨੂੰ ਛੜਕਾਂ ਦੇ ਰੋ ਰਹੀ ਏ ਹਰਿਆਣੇ ਸਰਕਾਰ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਬੈਠੇ ਇਹ ਵੇਖੋ ਜਿਹੜੇ ਕਿਸਾਨ ਜਿਹੜੇ ਆਪਦੇ ਮੰਡਿਆਂ ਦੇ ਡਟੇ ਖੜੇ ਏ ਤੇ ਆਪਦੇ ਭਾਜੇ ਦੇ ਵਿੱਚ ਕੱਟ ਰਹੇ ਤੇ ਜਿਹੜੇ ਭਾਜਾ ਤਿਆਰ ਕਰ ਰਹੇ ਗੁਰੂ ਘਰ ਲੰਗਰ ਤਿਆਰ ਕਰ ਰਹੇ ਆਹ ਬਾਬਾ ਜੀ ਸਾਡੇ ਜਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਬਾਬਾ ਜੀ ਤੁਸੀਂ ਉਰੇ ਆਓ ਹਾਂਜੀ ਬਾਬਾ ਜੀ ਉਹ ਇਥੇ ਡਿਊਟੀ ਵਰਤੋਂ ਇਹ ਬਾਬਾ ਦਰਸ਼ਨ ਸਿੰਘ ਜੀ ਗੁਰੂ ਦੇ ਲੰਗਰ ਦੇ ਵਿੱਚ ਪਹੁੰਚ ਪਹੁੰਚ ਚੁੱਕੇ